ਅੱਜ ਸੰਯੁਕਤ ਕਿਸਾਨ ਮੋਰਚੇ ਵੱਲੋਂ ਭਾਰਤ ਬੰਦ ਦਾ ਸੱਦਾ ਦਿੱਤਾ ਗਿਆ ਸੀ। ਇਸ ਦੇ ਸਬੰਧ ਵਿੱਚ ਸਮਰਾਲਾ ਵਿਖੇ ਭਾਰਤ ਬੰਦ ਦਾ ਮਿਲਿਆ ਜੁਲਿਆ ਅਸਰ ਦੇਖਣ ਨੂੰ ਮਿਲਿਆ। ਸਮਰਾਲਾ ਦੇ ਬਹੁਤ ਥਾਵਾਂ ਤੇ ਸੰਯੁਕਤ ਕਿਸਾਨ ਮੋਰਚੇ ਦੇ ਕਿਸਾਨਾਂ ਵੱਲੋਂ ਬੈਂਕ, ਮਾਲ ਅਤੇ ਕਈ ਦੁਕਾਨਾਂ ਨੂੰ ਜਾ ਕੇ ਅਪੀਲ ਕਰਕੇ ਬੰਦ ਕਰਵਾਇਆ ਗਿਆ। ਇਸ ਮੌਕੇ ਕਿਸਾਨਾਂ ਦਾ ਕਹਿਣਾ ਸੀ ਕਿ ਅਸੀਂ ਅੱਜ ਭਾਰਤ ਬੰਦ ਦਾ ਜੋ ਸੱਦਾ ਦਿੱਤਾ ਸੀ, ਇਸ ਨੂੰ ਇੱਕ ਮਹੀਨੇ ਪਹਿਲਾਂ ਜਨਤਕ ਕਰਨਾ ਸ਼ੁਰੂ ਕਰ ਦਿੱਤਾ ਸੀ। ਇਸ ਤੋਂ ਬਾਅਦ ਅਸੀਂ ਅੱਜ ਸਮਰਾਲਾ ਬਾਜ਼ਾਰ ਵਿਖੇ ਜਿੱਥੇ-ਜਿੱਥੇ ਕੋਈ ਦੁਕਾਨ, ਬੈਂਕ ਜਾਂ ਮਾਲ ਖੁੱਲ੍ਹਾ ਹੈ, ਉੱਥੇ ਜਾ ਕੇ ਅਪੀਲ ਕਰਕੇ ਕਿਸਾਨਾਂ ਦਾ ਸਾਥ ਦੇਣ ਲਈ ਆਪਣੇ ਆਪਣੇ ਅਦਾਰੇ ਬੰਦ ਕਰਨ ਲਈ ਕਿਹਾ। ਤਕਰੀਬਨ ਜਿਨ੍ਹਾਂ ਲੋਕਾਂ ਨੂੰ ਅਸੀਂ ਅਪੀਲ ਕੀਤੀ ਹੈ, ਉਹਨਾਂ ਨੇ ਸਾਡਾ ਸਾਥ ਦਿੱਤਾ। ਉੱਥੇ ਹੀ ਬੱਸਾਂ ਦੀ ਆਵਾਜਾਈ ਵੀ ਬੰਦ ਹੈ, ਜਿਸ ਕਾਰਨ ਬੱਸਾਂ ਵਿੱਚ ਸਫ਼ਰ ਕਰਨ ਵਾਲਿਆਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਰਿਪੋਰਟ Jan Kalyan TV ਪੱਤਰਕਾਰ ਹਨੀਸ਼ ਕੌਸ਼ਲ, ਸਮਰਾਲਾ।
ਜੀ।
ਮਨਜੀਤ ਸਿੰਘ ਢੀਂਡਸਾ ਜੀ, ਭਾਰਤੀ ਕਿਸਾਨ ਯੂਨੀਅਨ ਲੱਖੋਵਾਲ ਜ਼ਿਲ੍ਹਾ ਪ੍ਰਧਾਨ ਲੁਧਿਆਣਾ।
ਅ, ਬੰਦ ਨੂੰ ਲੈ ਕੇ ਕਿਸ ਤਰ੍ਹਾਂ ਲੱਗਿਆ ਸਮਰਾਲੇ ਵਿੱਚ ਜੀ?
ਬੰਦ ਦਾ ਸਾਨੂੰ ਤਕਰੀਬਨ ਪੂਰਨ ਸਹਿਯੋਗ ਹੀ ਲੱਗ ਰਿਹਾ। ਸਾਰੇ ਕੋਈ ਇੱਕ ਅੱਧੀ ਦੋ ਦੁਕਾਨਾਂ ਖੁੱਲ੍ਹੀਆਂ ਸੀ, ਜਿਵੇਂ ਆਹ ਮਾਲ ਖੁੱਲ੍ਹਾ ਸੀ, ਇਹਨਾਂ ਨੇ ਵੀ ਬੇਨਤੀ ਪ੍ਰਵਾਨ ਕਰ ਲਈ। ਇੱਕ ਸ਼ਰਾਬ ਦਾ ਠੇਕਾ ਖੁੱਲ੍ਹਾ ਸੀ, ਉਹਨਾਂ ਨੇ ਵੀ ਸਾਡੇ ਕਹੇ ਤੇ ਜਦੇ ਬੰਦ ਕਰ ਲਿਆ। ਹੋਰ ਕੋਈ ਹੈ ਅੱਗੇ ਜਾ ਕੇ ਅਸੀਂ ਦੇਖ ਲੈਂਦੇ ਹਾਂ, ਵੈਸੇ ਸਹਿਯੋਗ ਦੇ ਰਹੇ ਨੇ।
ਅੱਜ ਦਾ ਪ੍ਰੋਗਰਾਮ ਕੀ ਹੈ ਤੁਹਾਡਾ ਸਾਰਾ ਦਿਨ ਦਾ?
ਹਾਂਜੀ,
ਅੱਜ ਦਾ ਸਾਰੇ ਦਿਨ ਦਾ ਪ੍ਰੋਗਰਾਮ ਕੀ ਹੈ?
ਅੱਜ ਅੱਜ ਉੱਥੇ ਟੋਲ ਪਲਾਜ਼ੇ ਤੇ ਵੀ ਸਾਡੇ ਬੰਦੇ ਬੈਠੇ ਨੇ। ਬਾਰਾਂ ਵਜੇ ਤੋਂ ਫਿਰ ਟ੍ਰੈਫਿਕ ਵੀ ਬੰਦ ਹੋਊਗੀ ਉਹਦੇ ਵਿੱਚ। ਹੁਣ ਇਹਦੇ ਕਰਕੇ ਸਕੂਲਾਂ ਦੇ ਪੇਪਰ ਵੀ ਸੀਗੇ, ਕਿਸੇ ਨੇ ਡਾਕਟਰ ਦੇ ਜਾਣਾ, ਮੈਰਿਜ ਨੇ, ਅੱਜ ਵਿਆਹ ਬਹੁਤ ਨੇ, ਉਹਦੇ ਕਰਕੇ ਖੁੱਲ੍ਹ ਦਿੱਤੀ ਸੀ ਆ ਬਾਰਾਂ ਵਜੇ ਤੋਂ ਚਾਰ ਵਜੇ ਤਾਈਂ। ਜਿਹੜੀ ਟ੍ਰੈਫਿਕ ਆਮ ਹੈ, ਲੋਕ ਆਵਾਜਾਈ ਕਰ ਰਹੇ ਨੇ, ਉਹ ਬੰਦ ਹੋ ਜੂ। ਕਿਸੇ ਨੂੰ ਜ਼ਰੂਰੀ ਕੰਮ ਹੋਊ, ਕੋਈ ਦਵਾਈ ਲੈਣ ਚੱਲਿਆ ਜਾਂ ਕੋਈ ਵਿਆਹ ਚੱਲਿਆ ਜਾਂ ਕੋਈ ਬਿਮਾਰ ਆ, ਉਹਨਾਂ ਨੂੰ ਖੁੱਲ੍ਹ ਦਿੱਤੀ ਜਾਊ।
ਇਹ ਜਿਹੜਾ ਰਿਲਾਇੰਸ ਦਾ ਸ਼ੋਰੂਮ ਖੁੱਲ੍ਹਾ ਸੀ, ਇਹ ਤੁਹਾਡੇ ਕਹੇ ਤੇ ਬੰਦ ਕੀਤਾ ਜਾਂ ਪਹਿਲਾਂ ਖੋਲ੍ਹੀ ਬੈਠੇ ਸੀਗੇ?
ਇਹ ਇਹਨਾਂ ਦਾ ਅੱਧਾ ਸ਼ਟਰ ਖੋਲ੍ਹਿਆ ਸੀ, ਖੋਲ੍ਹਿਆ ਹੋਇਆ ਸੀ ਸਾਡੇ ਕਹੇ ਤੇ ਇਹਨਾਂ ਨੇ ਜਦੇ ਬੰਦ ਕਰ ਲਏ। ਕਹਿੰਦੇ ਅਸੀਂ ਅਟੈਂਡੈਂਸ ਲਾ ਰਹੇ ਹਾਂ, ਉਹਦੇ ਕਰਕੇ ਸਾਨੂੰ ਲਾਉਣਾ ਪੈਣਾ ਸੀ, ਵੀ ਅਸੀਂ ਮਾਲਕਾਂ ਨੂੰ ਦਿਖਾ ਦਿੰਦੇ ਹਾਂ ਵੀ ਅਸੀਂ ਬੰਦ ਕਰਿਆ।
ਜਿਹੜੀਆਂ ਹੁਣ ਦੁਕਾਨਾਂ ਖੁੱਲ੍ਹੀਆਂ ਉਹਨਾਂ ਨੂੰ ਤੁਹਾਡੇ ਵੱਲੋਂ ਬੰਦ ਕਰਾਈਆਂ ਜਾਣਗੀਆਂ ਹੁਣ?
ਹਾਂ ਜੀ, ਉਹ ਬੰਦ ਕਰਾਤੀਆਂ, ਸਾਡੀ ਬੇਨਤੀ ਮੰਨ ਲਈ। ਕੋਈ ਕਿਸੇ ਨਾਲ ਉਹ ਨਹੀਂ ਹੈਗਾ ਸਾਡੇ ਨਾਲ, ਦੁਕਾਨਦਾਰ ਨੇ ਕਿਸੇ ਨੇ ਸਾਡੇ ਨਾਲ ਉਹ ਨਹੀਂ ਬਦਕਲਾਮੀ ਵਾਲੀ ਗੱਲ ਨਹੀਂ ਕਰੀ, ਉਹ ਸਹਿਮਤੀ ਨਾਲ ਹੀ ਬੰਦ ਕਰ ਲਈ ਉਹਨੇ।
ਤੋਂ ਦੇਸ਼ ਵਿਦੇਸ਼ ਅਤੇ ਲੋਕਲ ਸ਼ਹਿਰਾਂ ਦੀਆਂ ਤਰੋ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਸਾਡਾ ਇਹ YouTube channel Jan Kalyan T V ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਹੀ ਬੈਲ ਆਈਕਨ we on ਕਰ ਦਿਓ, ਤਾਂ ਕਿ ਜਦੋਂ ਵੀ ਅਸੀਂ ਨਵੀਂ ਤੋਂ ਨਵੀਂ ਕੋਈ ਨਿਊਜ਼ ਅਪਲੋਡ ਕਰੀਏ ਤਾਂ ਉਹਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਜਾਏ। ਸੋ ਸਬਸਕ੍ਰਾਈਬ Jan Kalyan TV.